ਕੀ ਹਾਲ ਨੇ ਜੀ?
ਬਹੁਤ ਵਧੀਆ ਜੀ।
ਅਬ ਦੁਬਾਰਾ ਬੁਲਾ ਲਈਏ?
ਹਾਂ, ਇਹ ਲਿਆਂਦੀ ਅੱਜ ਦੁਬਾਰਾ ਆਪਾਂ।
ਠੀਕ ਹੈ। ਕਿੱਥੇ ਬਾਗੀ ਦੀ ਮਿੱਤੀ ਤੂੰ?
ਘਰੇ ਵਾਗੀ ਸੀ।
ਇੰਨੇ ਦਿਨਾਂ?
ਹਾਂ, ਲੈ ਜਾ ਨਹੀਂ ਸਕਦੇ।
ਬਹੁਤ ਡਿਮਾਂਡਾਂ ਸੀਗੀਆਂ ਵੀ ਇਹ ਆਉਣੀ ਚਾਹੀਦੀ ਹੈ ਤੇ ਲਿਆਂਦੀ, ਦੇਖੋ ਜੀ।
ਬਹੁਤ ਜ਼ਿਆਦਾ। ਮੀਤੀ is back.
ਠੀਕ ਹੈ, ਠੀਕ ਹੈ। ਫਿਰ ਕੀ ਕਰਿਆ ਇੰਨੇ ਦਿਨ?
ਜਿਹਨੇ ਨਹੀਂ, ਜਿਹਨੇ ਜਿਹਨੇ ਵੀਡੀਓ ਦੇਖਣੀ ਹੈ, ਪਹਿਲਾਂ ਬਲੌਗ ਦੇਖਿਓ ਵੀ ਸਾਰਿਆਂ ਨੂੰ ਪਤਾ ਲੱਗੂਗਾ ਵੀ ਮੈਂ ਵਾਪਸ ਆ ਗਈ, ਕਿਹੜੇ ਐਪੀਸੋਡ 'ਚ ਆਈ ਆ, ਕੀ ਕਰਨ ਆਈ ਆ, ਕਿਵੇਂ ਆਈ ਆ, ਕਿਉਂ ਆਈ ਆ, ਕਿਹਨੇ ਬੁਲਾਇਆ, ਕਿੱਥੇ ਬੁਲਾਇਆ, ਕਿਸ ਤਰ੍ਹਾਂ ਬੁਲਾਇਆ।
ਠੀਕ ਹੈ, ਲੈ ਫਿਰ ਬਹਿ ਜਾ ਉਰੇ। ਚਾਹ ਪਾਣੀ ਪੀ ਲਿਆ?
ਹਾਂ, ਚਾਹ ਪਾਣੀ ਪੀ ਲਿਆ, ਖਿੱਲਾ ਛਕ ਲਿਆ।
ਠੀਕ ਹੈ।
ਬੰਦ ਕੀਤਾ ਆਪਾਂ।
ਪੱਖਾ ਲੈ ਚਲਾ ਦਿੰਨੇ।
ਚਲੋ।
ਕੀ ਕਰਿਆ ਇੰਨੇ ਦਿਨ ਫਿਰ?
ਤੇ ਨਜ਼ਾਰੇ ਲੁੱਟੇ, ਘੁੰਮੇ ਫਿਰੇ, ਐਸ਼ਾਂ ਕੀਤੀਆਂ।
ਠੀਕ ਹੈ।
ਘਰੇ ਕੰਮ ਕੀਤੇ।
ਠੀਕ ਹੈ, ਠੀਕ ਹੈ।
ਹੁਣ ਪਹਿਲਾਂ ਸੀਨ ਕੀਦਾ?
ਸੀਨ ਲਿਖ ਲੈ, ਪਤਾ ਨਹੀਂ ਕੀ ਆ, ਜਦੋਂ ਵੀ ਤੇਰਾ ਹੋਇਆ ਤੈਨੂੰ ਬੁਲਾ ਲਾਂਗੇ।
ਅੱਜ ਕਿਹੜਾ ਐਪੀਸੋਡ ਹੈ ਇਹ?
ਇੱਕ ਸੌ ਕੁਛ ਹੈ ਸ਼ਾਇਦ, ਪਤਾ ਨਹੀਂ।
ਇੱਕ ਸੌ ਦਾ ਪਤਾ ਹੈ, ਇਹ ਨਹੀਂ ਪਤਾ ਇੱਕ ਸੌ ਕਿੰਨਾ ਮਾਂ।
ਹਾਂ ਹਾਂ।
ਆ ਇਹਦਾ ਫੋਨ ਹੈ।
ਲੈ ਜਾ, ਕਿਹੜਾ ਦਿਖਾਈ।
ਅੱਜ ਅੱਜ ਦਾ ਅੱਜ
ਇਹ ਸੂਟ ਵਾਲਾ ਹੈ।
ਸੂਟ ਵਾਲਾ ਹੈ।
ਉਹ ਬਦਲ ਦੱਸਾ।
ਓ ਮਾਈ ਗॉड, ਮਤਲਬ ਪਹਿਲਾ ਸੀਨ ਮੇਰਾ ਹੀ ਹੈ, ਪਰ ਤੁਸੀਂ ਆਪਦਾ ਸੀਨ ਕਰਨ ਜਾ ਰਹੇ ਹੋ। ਸੀਕ੍ਰੇਟ ਸੀਨ ਹੈ, ਮੈਂ ਦੱਸਣਾ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਮਤਲਬ ਮੈਨੂੰ ਰਾਸਤੇ 'ਚ ਕੌਣ ਮਿਲੂਗਾ, ਉਹ ਵੀ ਤੁਸੀਂ ਦੇਖਣਾ।
ਠੀਕ ਹੈ।
ਤੇ ਉਸ ਤੋਂ ਬਾਅਦ
ਕੀ ਹੋ ਗਿਆ ਦੁਬਾਰਾ?
ਨਹੀਂ, ਮੈਂ ਗਲੀ ਚ ਆ ਰਹੀ ਹਾਂ, ਖੜ ਜਾ। ਮਤਲਬ ਮੈਨੂੰ ਵੀ ਸਟੋਰੀ ਸਮਝ ਨਹੀਂ ਆ ਰਹੀ, ਮੈਨੂੰ ਲੱਗਦਾ ਇਹੀ ਹੈ। ਤੇ ਓਕੇ, ਠੀਕ ਹੈ।
ਕੀ ਕੁਛ ਹੈ, ਕੀ ਕਰਨਗੇ ਅੱਜ?
ਬਈ ਗੁਰੂ ਬਾਈ ਵਾਲਾ ਫੋਨ ਕਿੱਥੇ ਪਿਆ?
ਉਹ ਪਿਆ, ਉਹ ਪਿਆ।
ਸੀਗਾ।
ਆਹ।
ਹਾਂ।
ਮੇਰੇ ਕੁੱਲ ਮਿਲਾ ਕੇ ਅੱਜ ਦੋ ਸੀਨ ਨੇ।
ਠੀਕ ਹੈ, ਚਲ ਵਾਪਸੀ ਹੋ ਗਈ।
ਹੌਲੀ ਹੌਲੀ ਤੁਸੀਂ ਦੇਖੋਗੇ ਨੈਕਸਟ ਐਪੀਸੋਡ 'ਚ।
ਵਾਪਸੀ ਹੋ ਗਈ ਤੇਰੀ।
ਬਹੁਤ ਡਿਮਾਂਡਾਂ ਸੀਗੀਆਂ, ਜੇ ਮੈਂ ਤੈਨੂੰ ਕਮੈਂਟ ਦਿਖਾਵਾਂ, ਹਾਏ ਹਾਏ ਤੁਸੀਂ ਆ ਜਾਓ, ਤੁਸੀਂ ਵਾਪਸ ਆ ਜਾਓ, ਤੁਸੀਂ ਤੁਸੀਂ ਲੜ ਪਏ ਉਹਨਾਂ ਨਾਲ, ਹਾਏ ਤੁਸੀਂ ਇਕੱਠੇ ਕਿਉਂ ਨਹੀਂ ਆ ਰਹੇ, ਹਾਏ ਤੁਹਾਨੂੰ ਕੱਢਤਾ, ਹਾਏ ਤੁਸੀਂ ਲੜ ਲਿਆ ਤੇ ਕਿ ਲੋਕਾਂ ਦੇ ਦਿਮਾਗ ਲੋਕ ਓਵਰ ਓਵਰ ਬੜਾ ਸੋਚਦੇ ਨੇ।
ਐਂ ਆ। ਓਵਰ ਥਿੰਕਰ ਨੇ।
ਹਾਂ, ਵੀ ਜੇ ਬੰਦਾ, ਕੀ ਪਤਾ ਮੈਨੂੰ ਕੰਮ ਹੋਵੇ, ਕੀ ਪਤਾ ਮੇਰਾ ਸੀਨ ਹੀ ਨਾ ਹੋਵੇ, ਕੀ ਪਤਾ ਹਨਾ ਵੀ ਅਗਲੇ ਨੇ ਖੋ
ਨਾ ਫਿਰ ਐਵੇਂ ਹੁੰਦਾ ਨਾ, ਕਈ ਵਾਰ ਅਗਲਾ ਕਹਿੰਦਾ ਵੀ ਸੀਨ ਦੋ ਐਪੀਸੋਡਾਂ 'ਚ ਨਹੀਂ ਹੋ, ਚਾਰ 'ਚ ਨਹੀਂ ਹੋ ਦਿੰਦਾ। ਮਹੀਨੇ ਵਾਂਗੂ ਹੋ ਗਿਆ, ਡੇਢ ਮਹੀਨਾ।
ਅਹ ਮੈਨੂੰ ਲੱਗਦਾ ਦੋ ਮਹੀਨੇ।
ਠੀਕ ਹੈ, ਫਿਰ ਤਾਂ ਹੀ ਅਗਲੇ ਸੋਚ ਰਹੇ ਨੇ ਨਾ।
ਨਾ, ਐ ਤਾਂ ਉਦੋਂ ਬਾਅਦ ਮੈਂ ਸੁੱਤਿਆ ਗਿਆ ਨਹੀਂ ਮੁੰਡਾ ਨਰਮ ਜਿਹੇ ਚ ਵੀ ਆਈ ਆ।
ਠੀਕ ਹੈ, ਠੀਕ ਹੈ।
ਪਰ ਲੋਕ ਸੋ- ਦਿਮਾਗ ਆਪਦਾ ਜ਼ਿਆਦਾ ਚਲਾਉਂਦੇ ਨੇ, ਇਹਨਾਂ ਦਾ ਦਿਮਾਗ ਨਾ ਆਪਣੇ ਨੂੰ ਅੱਗੇ ਚੱਲਦਾ।
ਓਵਰ ਥਿੰਕਰ ਨੇ।
ਉਹ ਜ਼ਿਆਦਾ ਚੱਲਦਾ। ਵੀ ਜ਼ਰੂਰੀ ਨਹੀਂ ਹੁੰਦਾ ਜੇ ਬੰਦਾ ਵੀ ਆਉਣ ਆ ਨਹੀਂ ਰਿਹਾ ਹੈਗਾ ਵੀ ਕੋਈ ਗੱਲ ਹੀ ਹੋਊਗੀ।
ਠੀਕ ਹੈ, ਠੀਕ ਹੈ। ਠੀਕ ਹੈ, ਫਿਰ ਕਿੱਥੇ ਕਿੱਥੇ ਘੁੰਮੀ ਤੂੰ ਦੋ ਮਹੀਨੇ?
ਮੈਂ ਦੋ ਮਹੀਨੇ ਐਵੇਂ ਨਹੀਂ ਘੁੰਮੀ ਮੈਂ। ਮੈਂ ਲਾਲਾ ਵੀ ਘਰੇ ਹੁੰਦੀ ਸੀ ਜ਼ਿਆਦਾ ਟਾਈਮ ਤਾਂ, ਵੀ ਘਰੇ ਵੀ ਟਾਈਮ ਦੇਣਾ ਜ਼ਰੂਰੀ ਆ ਹਨਾ ਸਾਰਿਆਂ ਨੂੰ।
ਠੀਕ ਹੈ। ਹੂੰ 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 ਹੂੰ।
ਤੇ ਘਰ ਦੇ ਕੰਮ, ਮੰਮੀ ਹੋਰਾਂ ਕੋਲ, ਜਾਂ ਫਿਰ ਮੈਂ ਹੋਰ ਕਿੱਥੇ ਗਈ ਸੀਗੀ, ਸ਼ਾਹਕੋਟ ਗਈ ਸੀਗੀ ਮੇਰੀਆਂ ਭੈਣਾਂ ਕੋਲ, ਤੇ ਨਵੇਂ ਸ਼ਹਿਰ ਗਈ ਸੀ ਮੈਂ, ਤੇ ਹੈਂ ਦੁਆਬੇ ਸਾਈਡ।
ਠੀਕ ਹੈ। ਠੀਕ ਹੈ। ਦੁਆਬੇ ਸਾਈਡ। ਦੁਆਬੇ ਸਾਈਡ। ਠੀਕ ਹੈ।
ਤੇ ਫਿਰ ਹੋਰ ਕਿੱਥੇ ਗਈ ਸੀ ਮੈਂ? ਅਹ ਸ਼ਾਇਦ ਮਾਸੀ ਕੋਲ ਵੀ ਗਈ ਸੀਗੀ, ਭੋਗ ਤੇ ਗਈ ਸੀ।
ਠੀਕ ਹੈ।
ਹੋਰ ਕਿੱਥੇ ਗਈ
ਮੈਂ ਰਿਸ਼ਤੇਦਾਰੀਆਂ 'ਚ ਘੁੰਮੀ ਉਹ ਨਹੀਂ ਘੁੰਮੀ ਕਿਧਰੇ ਵੈਸੇ?
ਗਈਆਂ? ਲੈ ਤੈਨੂੰ ਦੱਸਦੀ ਆ, ਹੌਲੀ ਹੌਲੀ ਮੁੱਦੇ ਤੇ ਆਉਂਗੀ।
ਠੀਕ ਹੈ, ਠੀਕ ਹੈ।
ਅਹ ਮੈਂ ਗਈ ਸੀਗੀ ਮਣੀਕਰਨ ਸਾਹਿਬ, ਗੁਰਦੁਆਰਾ ਸ਼੍ਰੀ ਮਣੀਕਰਨ ਸਾਹਿਬ, ਜਿਹੜਾ ਕਿ ਹਿਮਾਚਲ ਪ੍ਰਦੇਸ਼ 'ਚ ਹੈ।
ਠੀਕ ਹੈ, ਗੁਰਦੁਆਰਾ ਸਾਹਿਬ, ਠੀਕ ਹੈ। ਠੀਕ ਹੈ ਜੀ।
ਅਸੀਂ ਗਏ ਸੀ ਅਹ ਲਾਲਾ ਬੱਸ ਤੇ ਗਏ ਸੀ, ਸਵੇਰੇ ਦਸ ਵਜੇ ਬੱਸ ਚੱਲਦੀ ਆਪਣੀ ਚੰਡੀਗੜ੍ਹ ਤੋਂ ਸਿੱਧੀ, ਰਾਤ ਨੂੰ ਅਸੀਂ ਸਾਢੇ ਛੇ ਸੱਤ ਵਜੇ ਪਹੁੰਚੇ ਮਣੀਕਰਨ।
ਠੀਕ ਹੈ। ਠੀਕ ਹੈ।
ਤੇ ਫਿਰ ਉਸ ਤੋਂ ਦੂਸਰੇ ਦਿਨ ਕਸੌਲ, ਕਸੌਲ ਤੋਂ ਅਸੀਂ ਆ ਗਏ ਆਨੰਦਪੁਰ, ਮੇਰੀ ਫੇਵਰੇਟ ਪਲੇਸ ਸੀ।
ਠੀਕ ਹੈ। ਅਨੰਦਪੁਰ ਸਾਹਿਬ ਆ ਗਏ, ਠੀਕ ਹੈ, ਠੀਕ ਹੈ।
ਤੇ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਘਰੇ ਆ ਗਏ।
ਠੀਕ ਹੈ, ਠੀਕ ਹੈ।
ਸਭ ਤੋਂ ਜ਼ਿਆਦਾ ਮੈਨੂੰ ਮਜ਼ਾ ਆਇਆ ਅਹ, ਮਣੀਕਰਨ, ਕਿਉਂਕਿ ਉੱਥੇ ਜਮੀ ਗਰਮੀ ਨਹੀਂ ਹੈਗੀ,
ਠੀਕ ਹੈ।
ਗਰਮੀ ਭੋਰਾ ਵੀ ਨਹੀਂ, ਬਹੁਤ ਵਧੀਆ।
ਕਿਵੇਂ ਹੈ ਦੇਖਣ ਨੂੰ? ਮੈਂ ਵਧੀਆ ਨਾ?
ਇੱਕ ਮੈਨੂੰ ਉੱਥੋਂ ਦੀ ਹੋਰ ਵੀ ਗੱਲ ਬਹੁਤ ਸੋਹਣੀ ਲੱਗੀ, ਉੱਥੇ ਮੰਦਿਰ ਤੇ ਗੁਰਦੁਆਰਾ ਦੋਨੇ ਐਵੇਂ, ਮੰਦਿਰ ਐਵੇਂ ਗੁਰਦੁਆਰਾ, ਹਮ ਆਮੋ ਸਾਹਮਣੇ ਨੇ ਇਹ।
ਆਮੋ ਸਾਹਮਣੇ ਨੇ। ਠੀਕ ਹੈ, ਠੀਕ ਹੈ।
ਤੇ ਉੱਥੇ ਇੱਕ ਤੈਨੂੰ ਪਤਾ ਹੈ ਗਰਮ ਪਾਣੀ ਹੈ ਉੱਥੇ, ਉਬਲਦਾ ਉਬਲਦਾ ਪਾਣੀ ਹੈ ਜਿੱਥੇ ਸਾਰਾ ਖਾਣਾ ਬਣਦਾ ਹੈ।
ਹੂੰ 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 ਹੂੰ।
ਤੇ ਉਹ ਵੀ ਦੇਖ ਕੇ ਚੀਜ਼ ਬਹੁਤ ਵਧੀਆ ਲੱਗੀ। ਤੇ ਉੱਥੇ ਨਾ ਤੁਹਾਨੂੰ ਇੱਕ ਆਡੀਆਂ ਇੱਕ ਥੈਲੀਆਂ ਮਿਲਣਗੀਆਂ ਜਿਹੜੀਆਂ ਕਿ ਲਈ ਬੈਠੇ ਹੁੰਦੇ ਨੇ, ਉਹਦੇ ਵਿੱਚੋਂ ਨਾ ਤੁਸੀਂ ਇੱਕ ਦੇ ਵਿੱਚ ਤਾਂ ਚਨੇ ਹੁੰਦੇ ਨੇਗੇ, ਬਲੈਕ ਚਨੇ, ਇੱਕ ਦੇ ਵਿੱਚ ਚੌਲ ਹੁੰਦੇ ਨੇ। ਤੁਸੀਂ ਨਾ ਉਹਨਾਂ ਨੂੰ ਉਬਾਲ ਕੇ ਘਰੇ ਲੈ ਆ ਸਕਦੇ ਹੋ। ਉੱਥੇ ਕੁਝ ਨਹੀਂ ਕਹਿੰਦੇ, ਉੱਥੇ ਨਾ ਜਿਹੜੇ ਬਣੇ ਹੋਏ ਨੇ ਰਾਉਂਡ ਜੇ ਵੀ ਜਿੱਥੇ ਪਾਣੀ ਉਬਲਦਾ, ਉੱਥੋਂ ਤੁਸੀਂ ਨਾ ਉਹਨਾਂ ਨੂੰ ਘਰੇ ਲੈ ਆ ਸਕਦੇ ਹੋ ਉਬਾਲ ਕੇ, ਵੀ ਜਿਹੜਾ ਤੁਹਾਡਾ ਨਹੀਂ ਵੀ ਨਾਲ ਗਿਆ ਤੁਸੀਂ ਉਹਨੂੰ ਜਾ ਕੇ ਪ੍ਰਸ਼ਾਦ ਦੇ ਸਕਦੇ।
ਠੀਕ ਹੈ, ਠੀਕ ਹੈ। ਹੋਰ ਕਿਤੇ ਨਹੀਂ ਗਈ ਘੁੰਮਣ, ਹੋਰ ਕਿਧਰੇ ਪਲੇਸ ਤੇ ਉਦੋਂ?
ਮੈਨੂੰ ਲੱਗਦਾ ਮੈਂ ਚੰਡੀਗੜ੍ਹ ਵੀ ਗਈ ਸੀ।
ਠੀਕ ਹੈ।
ਚੰਡੀਗੜ੍ਹ ਮਣੀਕਰਨ ਹੋ ਗਈ ਸੀ, ਤੋਂ ਪਹਿਲਾਂ ਵੀ ਗਈ ਸੀ। ਹਾਂ
ਠੀਕ ਹੈ।
ਗਈ ਸੀ।
ਫਿਰ ਅੱਜ ਐਕਟਿੰਗ ਨਿਕਲ ਆਊਗੀ ਪਹਿਲਾਂ ਵਾਂਗੂ, ਦੋ ਮਹੀਨੇ ਦਾ ਗੈਪ ਲਿੱਤਾ ਹੈ।
ਲੈ ਐ ਕਿਵੇਂ ਲੈ ਹੋ ਸਕਦਾ, ਲੈ ਹੋ ਜੂ ਲੈ, ਉਹ ਤੇ ਮੇਰੇ ਰਗ ਰਗ ਚ ਹੈ।
ਲੈ ਲੈ। ਠੀਕ ਹੈ, ਠੀਕ ਹੈ। ਤੇਰੀ ਸੱਤ ਸਾਥਣ ਨਹੀਂ ਆਈ ਤੇਰੀ ਅੱਜ?
ਪ- ਪਤਾ ਨਹੀਂ ਮੇਰੀ ਗੱਲ ਨਹੀਂ ਹੋਈ ਹਜੇ ਉਹਦੇ ਨਾਲ।
ਠੀਕ ਹੈ, ਠੀਕ ਹੈ।
ਤੁਹਾਨੂੰ ਪਤਾ ਹੋਊਗਾ ਵੀ ਕਿਉਂ ਨਹੀਂ ਆਈ।
ਪਤਾ ਨਹੀਂ ਮੈਨੂੰ ਤਾਂ।
ਤੂੰ ਕਿੱਦਣ ਆਇਆ ਸੀ?
ਮੈਂ ਅੱਜ ਸਵੇਰੇ ਹੀ ਆਇਆ।
ਚਲੋ ਹੁਣ ਅਸੀਂ ਸੀਨ ਕਰਾਂਗੇ, ਤੁਸੀਂ ਸਾਡਾ ਸੀਨ ਦੇਖਿਓ, ਮੈਂ ਤੇ ਗੱਗੀ ਹੁਣ ਇਕੱਠੇ ਗੱਲਾਂ ਮਾਰਾਂਗੇ ਜਦ ਅਸੀਂ ਉਦੋਂ ਬਲੌਗ ਬਣਾਵਾਂਗੇ, ਤੇ ਉਹਨੂੰ ਵੀ ਮੈਂ ਪੁੱਛੂੰਗੀ ਵੀ ਹਾਂ ਅੱਜ ਕੀ ਸੀਨ ਨੇ ਆਪਣੇ, ਤੇ ਤੁਸੀਂ ਵੀ ਇੰਜੋਏ ਕਰਿਓ ਵੀ ਹਾਂ ਕੀ ਕੀ ਸੀਨ ਨੇ। ਤੁਸੀਂ ਬਲੌਗ ਜ਼ਰੂਰ ਦੇਖਿਆ ਕਰੋ ਐਂਡ ਤੱਕ। ਹੁਣ ਤੁਸੀਂ ਬਲੌਗ ਦੇਖ ਕੇ ਦੱਸਣਾ ਹੈ ਮੈਨੂੰ ਮੇਰੇ ਇੱਕ ਉਹ ਤੇ, ਜਿਵੇਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਆ ਕੇ ਕਹਿੰਦੇ ਹੁੰਦੇ ਨਾ ਵੀ ਤੁਸੀਂ ਵੀਡੀਓ 'ਚ ਨਹੀਂ ਆ ਰਹੇ, ਉਵੇਂ ਆ ਕੇ ਤੁਸੀਂ ਦੱਸਣਾ ਵੀ ਹਾਂ ਅਸੀਂ ਬਲੌਗ ਤੇ ਵੀਡੀਓ ਹੁਣ ਦੇਖੀ ਸੀ।
ਹੂੰ।